Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗੀ ਕਿ 14 ਦਸੰਬਰ 2024 ਨੂੰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਅੰਡਰ ਦੀ ਚੇਅਰਮੈਨਸ਼ਿਪ ਆਫ ਸਾਡੇ learned District and Session Judge cum Chairman Legal Services Authority Shri Varinder Agarwal ਜੀ ਦੀ ਚੇਅਰਮੈਨ ਅਗਵਾਈ ਹੇਠ ਆਪਾਂ ਲੋਕ ਅਦਾਲਤ ਲਗਾਉਣ ਜਾ ਰਹੇ ਹਾਂ, ਜਿਹੜੀ ਕਿ ਲੋਕ ਅਦਾਲਤ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਕਚਹਿਰੀਆਂ ਦੇ ਨਾਲ ਨਾਲ ਸਾਡੀ ਸਬ ਡਿਵੀਜ਼ਨ ਜ਼ੀਰਾ ਅਤੇ ਗੁਰੂ ਹਰਸਹਾਏ ਦੇ ਵਿੱਚ ਵੀ ਲੱਗਣਗੀਆਂ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਦੀਵਾਨੀ ਮਾਮਲੇ, ਖਾਸ ਕਰਕੇ ਬੈਂਕਾਂ ਦੀ ਰਿਕਵਰੀ ਦੇ ਮਾਮਲੇ ਲਿੱਤੇ ਜਾਣਗੇ ਜਾਂ ਕਈ ਇੱਦਾਂ ਦੇ ਮਾਮਲੇ, ਫੌਜਦਾਰੀ ਮਾਮਲੇ, ਜਿਹੜੇ ਕਿ ਜ਼ਿਆਦਾ ਸੀਰੀਅਸ ਆਫੈਂਸ ਨਾ ਹੋ ਕੇ ਸਮਝੌਤਾ ਯੋਗ ਫੌਜਦਾਰੀ ਮਾਮਲੇ, ਉਹਨਾਂ ਦੀ ਇਸ ਲੋਕ ਅਦਾਲਤ ਦੇ ਵਿੱਚ ਜਿਹੜੀ ਹੈ ਡਿਸਪੋਜ਼ਲ ਕੀਤੀ ਜਾਏਗੀ। ਇਸ ਲੋਕ ਅਦਾਲਤ ਦੇ ਵਿੱਚ ਫੈਸਲਾ ਕਰਾਉਣ ਦਾ ਸਭ ਤੋਂ ਵੱਡਾ ਫਾਇਦਾ ਸਾਨੂੰ ਇਹ ਹੋਊਗਾ ਕਿ ਸਾਡਾ ਬਹੁਤ ਜ਼ਿਆਦਾ ਸਮਾਂ ਬਚੇਗਾ ਤੇ ਜਿੰਨੀ ਵੀ ਅੱਜ ਤੱਕ ਆਪਾਂ ਲੋਕ ਆਪਣੇ ਲਿਟੀਗੇਸ਼ਨ ਦੇ ਵਿੱਚ ਜਾਂ ਕੋਰਟ ਫੀ ਦਿੱਤੀ ਹੁੰਦੀ ਹੈ, ਉਹ ਸਾਰੀ ਤੁਹਾਨੂੰ ਐਜ਼ it is ਜਿੰਨੀ ਵੀ ਲੱਗੀ ਹੈ, ਉਹ ਵਾਪਿਸ ਹੋਵੇਗੀ। ਤਾਂ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਲੋਕ ਅਦਾਲਤ 14/12/2024 ਨੂੰ, ਜੋ ਕਿ ਜ਼ਿਲ੍ਹਾ ਕਚਹਿਰੀਆਂ ਫਿਰੋਜ਼ਪੁਰ ਦੇ ਵਿੱਚ ਤੇ ਉਸ ਦੇ ਨਾਲ ਨਾਲ ਜੀਰਾ ਤੇ ਗੁਰੂ ਹਰਸਹਾਏ ਦੇ ਵਿੱਚ ਲੱਗ ਰਹੀ ਹੈ, ਵੱਧ ਤੋਂ ਵੱਧ ਹਿੱਸਾ ਲਓ, ਆਪਣੇ ਵੱਧ ਤੋਂ ਵੱਧ ਕੇਸ ਉਸ ਦੇ ਵਿੱਚ ਲਗਾਓ, ਤਾਂ ਕਿ ਲੋਕਾਂ ਦੇ ਕੇਸਾਂ ਦਾ ਜ਼ਿਆਦਾ ਤੋਂ ਜ਼ਿਆਦਾ ਨਿਪਟਾਰਾ ਹੋ ਸਕੇ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਤੇ ਸਸਤਾ ਨਿਆਂ ਮਿਲ ਸਕੇ। ਧੰਨਵਾਦ। ਸਤਿ ਸ਼੍ਰੀ।